ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਜੀ ਖੜੇ ਆ ਪਿੰਡ ਜੰਡੀ ਦੇ ਵਿੱਚ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮੇਜਰ ਸਿੰਘ ਜੀ Chhina, senior green Punjab mission team ਦੇ ਆਗੂ ਨੇ, ਤੇ ਉਹਨਾਂ ਦੇ ਮਨ ਦੀ ਤੁਸੀਂ ਦੇਖ ਲਓ ਵੀ ਬੱਚੇ ਮਾੜਾ ਜਿਹਾ ਫੋਨ ਘੁਮਾ ਕੇ ਦਿਖਾ ਦੀ, ਉਹਨਾਂ ਦੇ ਘਰੇ ਪਹਿਲਾਂ ਹੀ ਕਿੰਨੇ ਸਾਰੇ ਦਰਖਤ ਜਿਹੜੇ ਲੱਗੇ ਹੋਏ ਆ। ਪਿਛਲੇ ਪਾਸੇ ਵੀ ਬਹੁਤ ਸਾਰੇ ਦਰਖਤ ਤੁਹਾਨੂੰ ਕਲਿੱਪਾਂ ਵਿੱਚ ਨਾਲ ਐਡ ਕਰ ਦਿਆਂਗੇ। ਤੇ ਉਹਨਾਂ ਦੇ ਮਨ ਦੀ ਖੁਸ਼ੀ ਸੀ ਵੀ ਜਿਹੜੇ ਅਲੋਪ ਹੋਏ ਬੂਟੇ ਆ, ਉਹ ਵੀ ਆਪਾਂ ਆਪਣੇ ਘਰ ਦੇ ਵਿੱਚ ਜਿਹੜੇ ਅਲੋਪ ਹੋ ਰਹੇ ਆ ਲਾਈਏ। ਤੇ ਛੀਨਾ ਸਾਹਿਬ, ਕਿਵੇਂ ਮਨ ਦੀ ਭਾਵਨਾ ਬਣੀ ਉਹਨਾਂ ਦਰਸ਼ਕਾਂ ਦੇ ਨਾਲ ਜਰੂਰ ਸਾਂਝਾ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਧੰਨਵਾਦੀ ਤਾਂ ਹੈਗੇ ਜੀ ਸਤਪਾਲ ਦੇ, ਜਿਹੜਾ ਰੇਲ ਗੱਡੀ ਦਾ ਇੰਜਣ ਬਣ ਕੇ ਸਾਨੂੰ ਡੱਬਿਆਂ ਨੂੰ ਖਿੱਚੀ ਫਿਰਦਾ। ਮਨ ਦੀ ਤਮੰਨਾ ਇਹ ਸੀਗੀ ਵੀ ਜਿਹੜੇ ਅਲੋਪ ਹੋਏ ਬੂਟੇ ਕੁਛ ਲਾ ਦਈਏ ਘਰੇ। ਪਹਿਲਾਂ ਜਦੋਂ ਮੈਂ ਇੱਥੇ ਰਹਿੰਦਾ ਸੀਗਾ, ਉਦੋਂ ਕਾਫੀ ਬੂਟੇ ਸੀਗੇ, ਕਾਫੀ ਨੁਕਸਾਨੇ ਗਏ ਬੂਟੇ, ਨਹੀਂ ਬੱਚੇ ਖਿਆਲ ਕਰਦੇ ਉਹਨਾਂ।
ਜੀ। ਹੂੰ ਹੂੰ
ਤੇ ਹੁਣ ਵੀ ਤੁਸੀਂ ਦੇਖਿਆ ਵੀ ਪਾਣੀ ਪੂਣੀ ਵੱਲੋਂ ਕਿਵੇਂ ਸੀਗੇ। ਚਲੋ ਖੈਰ, ਮਨ ਦੀ ਤਮੰਨਾ ਸੀ ਵੀ ਬਾਹਰ ਜਾਣਾ ਵਾ, ਵੀ ਉਦੋਂ ਜਾਣ ਤੋਂ ਪਹਿਲਾਂ ਪਹਿਲਾਂ ਦਸ ਗਿਆਰਾਂ ਬੂਟੇ ਲਾ ਜਾਈਏ।
ਹੂੰ
ਤੇ ਰਾਤ ਫਿਰ ਬੇਨਤੀ ਕੀਤੀ, ਬੀਬੀਆਂ ਭੈਣਾਂ ਨੂੰ ਕੀਤੀ ਬੇਨਤੀ ਵੀ ਤੁਸੀਂ ਆਇਓ। ਹਰਨਰੈਣ ਜੀ ਨੂੰ ਤੇ ਇਹਨਾਂ ਨੇ ਪਾਇਆ ਜੀ ਸਾਰੀ ਸਾਡੀ ਟੀਮ ਦੇ ਵਿੱਚ, ਤੇ ਜੋ ਜੋ ਵੀ ਬੰਦੇ ਆਏ ਆ ਨਾਲ, ਹਰਨਰੈਣ ਜੀ ਆਏ ਆ, ਅਸੀਂ ਇਹਨਾਂ ਦਾ ਵੀ ਸਵਾਗਤ ਕਰਦੇ ਹਾਂ ਇੱਥੇ ਆਇਆਂ ਦਾ ਜੀ। ਮਾਸਟਰ ਪਰਮਿੰਦਰ ਜੀ ਆਏ ਆ ਜੀ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਆ। ਦੋ ਮੇਰੀਆਂ ਭੈਣਾਂ ਆਈਆਂ ਛੋਟੀਆਂ, ਨਾਮ ਵੀ ਨਾ ਲਵਾਂ। ਮੇਰਾ ਪੋਤਾ ਆਇਆ ਜੀ ਗੁਰਵੀਰ, ਇਹਦਾ ਵੀ ਧੰਨਵਾਦ ਆ ਜਿਹੜਾ ਆਇਆ।
ਇਹਦਾ ਵੀ ਧੰਨਵਾਦ, ਇਹ ਆਇਆ ਆਪਦੇ ਪਿੰਡ।
ਵੱਡਾ ਜਿਹੜਾ ਮੁੱਕਰ ਗਿਆ ਰਾਤ, ਕਹਿੰਦੇ ਮੈਂ ਜਾਣਾ।
ਹੂੰ
ਤੇ ਮੈਨੂੰ ਇਹ ਲੱਗਦਾ ਵੀ ਜਦੋਂ ਮੈਂ ਆਉਣਾ ਸਾਉਣ ਚੋਂ, ਸਮਝ ਲਓ ਦੋ ਮਹੀਨਿਆਂ ਬਾਅਦ, ਵੀ ਸ਼ਾਇਦ ਇਹ ਫੁੱਟੇ ਆਉਣ, ਕੁਛ ਵੱਡੇ ਹੋ ਜਾਣ। ਹੁਣ ਮੈਂ ਬੇਨਤੀ ਕਰਨੀ ਆ ਵੀ ਆਹ ਤਾਂ ਮੇਰੇ ਇੱਥੇ ਕੁ ਆਉਂਦਾ ਆਹ ਬੂਟਾ, ਨਾ ਤਾਂ ਮੈਂ ਜਾਣਦਾ ਨਹੀਂ ਵੀ ਆਉਂਦੇ, ਸ਼ਾਇਦ ਖਿਰਨੀ ਵੀ ਆਉਂਦੇ ਤੱਕ ਇੱਥੇ ਤੱਕ ਹੋ ਜਾਵੇ।
ਖਿਰਨੀ ਆ ਜੀ, ਖਿਰਨੀ ਇਹ ਜੀ, ਖਿਰਨੀ, ਦਹੇੜੂ, ਮੌਲਸਰੀ, ਇਹ ਜਿਹੜੇ ਪੌਦੇ ਆ ਇਹ ਆਪਣੇ ਪੰਜਾਬ ਦੇ ਰਵਾਇਤੀ ਬੂਟੇ ਆ, ਪਰ ਹੁਣ ਸਾਡੇ ਮਤਲਬ ਦੇਸੀ ਨਹੀਂ ਰਹੇ। ਅਸੀਂ ਨਹੀਂ ਦੇਖੇ, ਅਸੀਂ ਖੁਦ ਨਹੀਂ ਦੇਖੇ, ਚੁਤਾਲੀ ਪੰਤਾਲੀ ਸਾਲ ਦੀ ਉਮਰ ਹੋ ਗਈ, ਤੇ ਇਹਨਾਂ ਬੱਚਿਆਂ ਨੇ ਤੇ ਦੇਖਣੇ ਕੀ ਆ। ਜੇ ਇਹਨਾਂ ਨੂੰ ਦਿਖਾਉਣੇ ਚਾਹੁੰਦੇ ਆ, ਪਲਾਸਟਿਕ ਦੀਆਂ ਬੋਤਲਾਂ ਤਾਂ ਤੁਸੀਂ ਦਿਖਾਤੀਆਂ, ਜੇ ਇਹਨਾਂ ਨੂੰ ਇਹ ਬੂਟੇ ਦਿਖਾਉਣੇ ਚਾਹੁੰਦੇ ਆ ਤਾਂ ਇਹ ਲਾਉਣੇ ਪੈਣੇ ਆ, ਹਨਾ ਜੀ?
ਇਹ ਲਾਉਣੇ ਪੈਣੇ ਸੀ। ਬਾਕੀ ਹਾਂਜੀ, ਸਾਹਾਂ ਦੀ ਗੱਲ ਆ, ਸਾਰਿਆਂ ਨੇ ਸਾਹ ਲੈਣੇ ਆ।
ਹਾਂਜੀ
ਅਸੀਂ ਬੱਚਿਆਂ ਨੂੰ ਕੋਈ ਕਰਕੇ ਦਿਖਾ ਕੇ ਜਾਣਾ ਵੀ ਭਾਈ ਅਸੀਂ ਤਾਂ ਆਹ ਲਾ ਚੱਲੇ ਆ।
ਜੀ।
ਇਹ ਪਹਿਲਾਂ ਸਾਡੇ ਵੱਡ ਵਡੇਰਿਆਂ ਨੇ ਕਿੰਨੇ ਲਾਏ ਸੀ, ਕੋਈ ਹਿਸਾਬ ਕਿਤਾਬ ਹੀ ਨਹੀਂ ਸੀ। ਆਹ ਸਾਡਾ ਮੁਜ਼ੱਫਰ ਭਰਿਆ ਹੁੰਦਾ, ਗਿਆਰਾਂ ਬੂਟੇ ਸੀ ਇੱਥੇ।
ਹੂੰ
ਟਾਹਲੀ ਸੀ, ਤੂਤ ਸੀ, ਡੇਕਾਂ ਸੀਗੀਆਂ, ਖੋਤੀ ਜੋੜੀ ਹੁੰਦੀ ਸੀ। ਉਹਨੂੰ ਤੋੜ ਕੇ ਨਾ ਚਾਲੀ ਚਾਲੀ ਨੂੰ ਐਂ ਗੁਆਰੇ ਦੀਆਂ ਫਲੀਆਂ ਫੜਾ ਦੇਣੀਆਂ, ਮੂੰਹ ਚੋਂ ਐਂ ਕਰਕੇ ਫੜ ਲੈਣੀ, ਜਿਹੜੇ ਕੱਢੀ ਜਾਣੇ।
ਹੂੰ
ਇਹੋ ਜਿਹਾ ਟਾਈਮ ਸੀਗਾ ਜੀ। ਤੇ ਨਾਲੇ ਅਸੀਂ ਖੁਸ਼, ਨਾਲੇ ਪਸ਼ੂ ਖੁਸ਼ ਵਗਦਾ ਸੀਗਾ। ਉਹਨੂੰ ਪਤਾ ਲੱਗ ਗਿਆ, ਖੋਪੇ ਲੱਗੇ ਹੁੰਦੇ ਸੀ ਵੀ ਇੱਥੇ ਖੜਾ ਏ।
ਹੂੰ
ਜਦੋਂ ਉਹਨੇ ਖਾ ਲੈਣਾ, ਉਹਨੇ ਆਉਂਦੀ ਨੇ ਫਿਰ ਮੂੰਹ ਐਂ ਕਰ ਲੈਣਾ, ਉਹਨੂੰ ਐਂ ਪਾ ਦੇਣੇ, ਉਹਨੇ ਫੇਰ ਖਾ ਜਾਣਾ। ਗੁਆਰਾ ਬੀਜਣ ਦਾ ਕਿੱਲਾ ਸਾਡੇ ਇੱਥੇ ਇੱਕ ਏਕੜ, ਉਹ ਫਸਲਾਂ ਨਹੀਂ ਰਹੀਆਂ, ਉਹ ਚੀਜ਼ਾਂ ਨਹੀਂ ਰਹੀਆਂ, ਕੋਸ਼ਿਸ਼ ਕਰਦੇ ਉਹ ਬਾਤਾਂ ਨਾ ਰਹੀਆਂ।
ਹੂੰ ਉਹ ਗੱਲਾਂ ਨਾ ਰਹੀਆਂ, ਉਹ ਬਾਤਾਂ ਨਾ ਰਹੀਆਂ। ਸੋ ਬਹੁਤ ਧੰਨਵਾਦ ਜੀ।
ਹੁਣ ਕੋਸ਼ਿਸ਼ ਕਰਦੇ।
ਹਾਂਜੀ ਨੀਤਾ ਮੈਮ, ਕੀ ਕਹੋਗੇ?
ਹਾਂਜੀ ਹਾਂਜੀ।
ਦੇਖੋ ਜੀ, ਕੱਲ ਸਰਦਾਰ ਪਰਮਿੰਦਰ ਸਿੰਘ ਜੀ ਨੇ ਆਪਾਂ ਨੂੰ ਦਿਖਾਇਆ ਸੀ ਕੈਨੇਡਾ ਤੇ ਅਮਰੀਕਾ ਦਾ।
ਹੂੰ ਜੀ।
ਗਾਰਡਨ ਹਨਾ, ਤੇ ਅੱਜ ਮੈਂ ਆਈ ਹੋਈ ਹਾਂ ਗ੍ਰੀਸ ਦੇ ਗਾਰਡਨ 'ਚ।
ਹੂੰ ਸੋ ਜੀ।
ਇੰਨਾ ਕੁ ਜ਼ਿਆਦਾ ਮਤਲਬ ਕਿ ਜੂਨ ਦੀਆਂ ਛੁੱਟੀਆਂ 'ਚ ਐ ਲੱਗਦਾ ਪਿਆ ਸੀ ਵੀ ਮੈਂ ਕਿਤੇ ਜਾ ਹੀ ਨਹੀਂ ਸਕਦੀ, ਪਰ ਹੁਣ ਜਦੋਂ ਮੈਨੂੰ ਆਹ ਦੋ ਤਿੰਨ ਦਿਨ ਹੋ ਗਏ ਲਗਾਤਾਰ ਆਪਣੀ ਟੀਮ ਨਾਲ ਜਾਣ ਦਾ ਮੌਕਾ ਮਿਲਦਾ ਪਿਆ, ਮੈਂ ਤਾਂ ਪੂਰੀ ਤਰ੍ਹਾਂ ਆਨੰਦਮਈ ਵਾਤਾਵਰਨ 'ਚ ਰਹਿੰਦੀ ਹਾਂ।
ਹਾਂ
ਬਹੁਤ ਮਜ਼ਾ ਆਉਂਦਾ ਇੱਦਾਂ ਦੀ ਗਰੀਨਰੀ 'ਚ ਜਾ ਕੇ। ਪਰਮਾਤਮਾ ਸਭ ਨੂੰ ਇਹ ਸਮੱਸਿਆ ਬਖਸ਼ੇ ਕਿ ਹਰ ਘਰ 'ਚ ਇੱਦਾਂ ਦਾ ਇੱਕ ਇੱਕ ਗਾਰਡਨ ਛੋਟਾ ਜਿਹਾ ਹੋਵੇ।
ਜੀ, ਬਹੁਤ ਧੰਨਵਾਦ ਜੀ।
Thank you.
ਹਾਂਜੀ ਸਰ।
ਅਸੀਂ ਵੀ ਬਹੁਤ ਧੰਨਵਾਦੀ ਹਾਂ ਸਰਦਾਰ ਸਾਡੇ ਸੀਨੀਅਰ ਜਿਹੜੇ ਆਗੂ ਆ ਸਰਦਾਰ ਮੇਜਰ ਸਿੰਘ ਜੀ ਛੀਨਾ, ਜਿਨ੍ਹਾਂ ਦੀ ਬਦੌਲਤ ਸਾਡਾ ਗ੍ਰੀਨ ਪੰਜਾਬ ਮਿਸ਼ਨ ਟੀਮ ਚੱਲ ਰਹੀ ਹੈ। ਬਹੁਤ ਜ਼ਿਆਦਾ ਐਫਰਟ ਕਰਦੇ ਆ, ਗਾਹੇ ਬਗਾਹੇ ਬਹਾਨਾ ਲੱਭਦੇ ਰਹਿੰਦੇ ਵੀ ਅਸੀਂ ਕਿਵੇਂ ਨਾ ਕਿਵੇਂ ਬੂਟਾ ਲਾਈਏ, ਕਿਵੇਂ ਕਲੱਬ ਦਾ ਸਹਿਯੋਗ ਕਰੀਏ, ਟੀਮ ਨੂੰ ਕਿਵੇਂ ਚਲਾਈਏ, ਵੀ ਇਹਨੂੰ ਜਿਉਂਦੀ ਰੱਖੀਏ।
ਹਾਂ,
ਜਦੋਂ ਸਹਿਕਦੀ ਜੀ ਕਰਨੀ ਹੁੰਦੀ ਉਦੋਂ ਇਹ ਥੋੜ੍ਹਾ ਜਿਹਾ ਤੇਲ ਪਾ ਦਿੰਦੇ ਆ, ਫਿਰ ਟੀਮ ਚੱਲਣ ਲੱਗ ਜਾਂਦੀ ਆ। ਇਹਨਾਂ ਨੇ ਬਾਹਰੋਂ ਵੀ ਸਾਨੂੰ ਮਾਇਆ ਇਕੱਠੀ ਕਰਕੇ ਭੇਜਦੇ ਆ। ਇਹਨਾਂ ਦੇ ਦਮਾਦ ਆਏ ਸੀ ਪਿੱਛੇ, ਉਹਨਾਂ ਨੇ ਵੀ ਸਾਨੂੰ ਬਹੁਤ ਕਾਫੀ ਹੈਲਪ ਕੀਤੀ। ਮੈਂ ਆ ਕੇ ਹੁਣ ਗਿਣੇ ਆ, ਇੰਨਾ ਕਿ ਇਹ ਤਿੰਨ ਕੁ ਪੈਸੇ ਦੀ ਜਗ੍ਹਾ ਹੋਊਗੀ, ਇਹਦੇ ਵਿੱਚ ਇਹਨਾਂ ਦੇ ਛਿਆਲੀ ਬੂਟੇ ਲੱਗੇ ਹੋਏ। ਮੈਂ ਹੁਣ ਇਹਨਾਂ ਦੀ ਹਾਂ ਜਿਹੜੇ ਪਲੇ ਹੋਏ ਆ ਉਹ ਇੱਧਰ ਦੇਖ ਲਓ, ਮਾਰ ਕੇ ਕੈਮਰਾ ਬੇਟਾ, ਐ ਮਾਰੋ ਇੱਧਰ ਨੂੰ।
ਜਿਹੜੇ ਦਰਖਤ ਬਣ ਚੁੱਕਿਆ ਤੁਸੀਂ ਦੇਖ ਹੀ ਰਹੇ ਹੋ। ਹਾਂ
ਛਿਆਲੀ ਬੂਟੇ ਆਹ ਗੁਲਾਬ ਮੈਂ ਛੱਡਤੇ ਸੀਗੇ, ਗੁਲਾਬ ਨੂੰ ਸਾਰੀ ਝਾੜੀ ਨੂੰ ਇੱਕ ਚ ਗਿਣਿਆ ਵਾ, ਇੱਕ ਇੱਕ ਚ ਗਿਣੀ ਗਈ ਆ ਸਾਰੀ ਝਾੜੀ, ਇਹ ਵੀ ਇੱਕ ਬੂਟਾ ਹੀ ਆ ਝਾੜੀ ਦਾ।
ਸਾਰੇ ਦਿਖਾ ਦੇ ਬੇਟਾ, ਐਂ ਕਰਕੇ
ਹਾਂਜੀ
ਜਾਂਦੀ ਇਹ ਛਿਆਲੀ ਕੁ ਬੂਟੇ ਆ ਮੈਂ ਜਿਹੜੇ ਗਿਣੇ ਇੱਥੇ।
ਜੀ।
ਤੇ ਹੋਰ ਇਹਨਾਂ ਨੇ ਪੰਜ ਇਹ ਚ ਹੋਰ ਲਾਤੇ, ਕਹਿੰਦੇ ਵੀ ਜਿਹੜੀਆਂ ਅਲੋਪ ਹੋ ਚੁੱਕੀਆਂ ਪ੍ਰਜਾਤੀਆਂ ਵਾ, ਅਸੀਂ ਅਜੀਰਾਂ ਵੀ ਖਾਧੀਆਂ ਇੱਧਰੋਂ, ਅਜੀਰ ਦਾ ਬੂਟਾ ਇਹ ਪੱਕੀਆਂ ਹੋਈਆਂ ਸੀਗੀਆਂ ਖਾਧੀਆਂ ਵਾ।
ਉੱਪਰ ਤਾਂ ਤੋਂ
ਇਹਨਾਂ ਨੂੰ ਸ਼ੌਂਕ ਆ, ਦੋ ਦੋ ਢਾਈ ਢਾਈ ਫੁੱਟ ਦੇ ਬੈਖਵੇ ਦੇ ਉੱਤੇ ਇਹ ਬੂਟੇ ਲਾਏ ਹੋਏ ਆ। ਤੇ ਇਹਦੇ ਵਿੱਚ ਹੁਣ ਇਹਨਾਂ ਨੇ ਹੋਰ ਪੰਜ ਛੇ ਬੂਟੇ ਜਿਹੜੇ ਅਲੋਪ ਹੋ ਚੁੱਕੀਆਂ ਬੂਟੇ ਆ, ਉਹ ਪੰਜ
ਇਹ ਦੇਖੋ ਲੱਗੀ ਹੋਈ ਹੈ।
ਜੈਤੂਨ ਦਿਖਾ ਦੇ, ਜੈਤੂਨ,
ਤਰ੍ਹਾਂ ਦੀਆਂ ਪ੍ਰਜਾਤੀਆਂ ਲਾਈਆਂ। ਉਧਰ ਅਸੀਂ ਕਰੌਂਦੇ ਦਾ ਬੂਟਾ ਲਾਇਆ ਜੀ, ਪਹਿਲੇ ਬੰਨੇ ਕਰੌਂਦੇ ਦਾ
ਜੈਤੂਨ ਦਿਖਾਓ ਸਰ,
ਜੈਤੂਨ ਦਿਖਾ ਦੇ।
ਬੂਟਾ, ਇੱਕ ਉਹ ਬੂਟਾ ਮਰ ਗਿਆ।
ਜੈਤੂਨ ਦਾ ਵੀ ਲੱਗਾ ਹੋਇਆ।
ਉਹ ਸਾਹਮਣੇ ਬੂਟਾ ਲੱਗਿਆ।
ਹੁਣ ਸਾਡੇ ਹਰਨਾਰਾਇਣ ਜੀ ਦੱਸਣਗੇ।
ਤੇ ਇਹ ਬੂਟਾ ਜਿਹੜਾ ਗ੍ਰੀਸ ਤੋਂ ਆਇਆ ਜੀ ਜੈਤੂਨ ਦਾ, ਮੈਂ ਛੀਨਾ ਸਰ ਨੂੰ, ਇਹ ਕਿੰਨੇ ਸਾਲ ਦਾ ਹੋ ਗਿਆ ਜੀ?
ਇਹ ਹੋ ਗਿਆ ਜੀ ਦਸ ਚ ਜਾਂਦੇ, ਪੰਦਰਾਂ ਸਾਲ ਦਾ ਹੋ ਗਿਆ।
ਪੰਦਰਾਂ ਸਾਲ ਦਾ ਬੂਟਾ ਇੰਨਾ ਕੁ ਪਹੁੰਚਿਆ ਵਾ। ਤੇ ਇਹ ਮੈਨੂੰ ਦੱਸਿਆ ਸੀਗਾ ਇਹਨਾਂ ਨੇ, ਤੇ ਭੈਣ ਹੁਣੀ ਵੀ ਆਏ ਹੋਏ ਸੀ, ਹੁਣ ਉਹਨਾਂ ਕੋਲ ਹੀ ਜਾਣਾ। ਇਹ ਲਿਫਾਫਿਆਂ ਦੇ ਵਿੱਚ ਆਏ ਨਾ ਪੈਕ ਕਰਕੇ, ਵੈਸੇ ਤੁਸੀਂ ਲਿਆ ਨਹੀਂ ਸਕਦੇ, ਲੈ ਕੇ ਆਏ ਸੀ। ਇਹ ਤੇ ਪੰਦਰਾਂ ਸਾਲ ਦਾ ਤਿੰਨ ਬੂਟੇ ਸੀਗੇ, ਦੋ ਮੈਨੂੰ ਲੱਗਦਾ ਮਰ ਗਏ ਸਰ ਨਾ, ਦੋ ਮਰ ਗਏ, ਪਹਿਲਾਂ ਤਾਂ ਤੁਹਾਨੂੰ ਦਿਖਾਏ ਸੀਗੇ। ਸੋ ਧੰਨਵਾਦ ਆ ਤੁਹਾਡਾ। ਤੇ ਇੱਥੇ ਜਿਹੜੇ ਆ ਤੁਸੀਂ ਨਿੱਕਾ ਜਿਹਾ ਬਾਗ ਦੇਖ ਰਹੇ ਹੋ ਨਾ, ਇੱਥੇ ਟੈਂਪਰੇਚਰ ਦਾ ਚਾਰ ਪੰਜ ਡਿਗਰੀ ਦਾ ਬਾਹਰ ਨਾਲੋਂ ਫਰਕ ਆ, ਕਾਫੀ ਆਨੰਦ ਆ ਰਿਹਾ ਵਾ। ਤੇ ਤੁਸੀਂ ਛੋਟੇ ਛੋਟੇ ਆਪਣੇ ਘਰਾਂ ਦੇ ਵਿੱਚ ਐਫਰਟ ਜ਼ਰੂਰ ਕਰੋ ਦਰਖਤਾਂ ਨੂੰ, ਰੁੱਖਾਂ ਨੂੰ। ਜੇ ਸਾਡੇ ਬੱਚਿਆਂ ਨੂੰ ਅਸੀਂ ਕਹਿੰਦੇ ਆ ਨਾ ਬੱਚਿਆਂ ਵਾਸਤੇ, ਆ ਜਾ ਪੁੱਤਰ,
ਹਾਂ, ਮੈਨੂੰ ਐ ਸੀ ਪਤਾ ਮੈਂ ਕਿਹਾ ਚੱਲ
ਅਸੀਂ ਕਹਿੰਦੇ ਆ ਨਾ ਵੀ ਬੱਚਿਆਂ ਵਾਸਤੇ ਕਰਨਾ ਪੈਂਦਾ, ਬੱਚਿਆਂ ਵਾਸਤੇ ਕਰਦੇ ਆ ਹਨਾ। ਇੱਕ ਰਾਤ ਮੁੰਡਾ ਮੇਰੇ ਘਰੇ ਆਇਆ ਸੀਗਾ ਤੇ ਦਸ ਗਿਆਰਾਂ ਵਜੇ ਗਿਆ, ਤੇ ਉਹ ਨਾ ਕਨੈਕਸ਼ਨ ਲਾਈਟ ਦਾ ਲਾ ਰਿਹਾ ਸੀਗਾ। ਮੈਨੂੰ ਬੜਾ ਨਾ ਮਹਿਸੂਸ ਹੋਇਆ, ਮੇਰੇ ਬੱਚੇ ਨਹੀਂ, ਮੈਨੂੰ ਪਤਾ ਨਹੀਂਗਾ ਹਨਾ ਇਹਨਾਂ ਗੱਲਾਂ ਬਾਰੇ ਵੀ ਇੰਨਾ ਵੀ ਹੁੰਦਾ ਵਾ। ਤੇ ਉਹ ਦੂਜਾ ਮੁੰਡਾ ਉਹਨੂੰ ਕਹਿੰਦਾ ਤੂੰ ਲਾ ਲਾ ਇਹਨੂੰ ਹੱਥ, ਉਹ ਮਤਲਬ ਲਾਈਟ ਕਰ ਰਹੇ ਸੀ, ਉਹ ਠੀਕ ਲਾਈਟ ਖਰਾਬ ਸੀਗੀ। ਤੇ ਉਹ ਕਹਿੰਦਾ ਘਰੇ ਮੁੰਡਾ ਮੇਰਾ, ਘਰੇ ਬੱਚਾ ਰੋਂਦਾ ਵਾ।
ਵੀ ਮੈਂ ਕਰੰਟ ਨੂੰ ਹੱਥ ਨਹੀਂ ਲਾਉਣਾ। ਜੇ ਹੁਣ ਤੁਹਾਨੂੰ ਲੱਗਦਾ ਵੀ ਬੱਚਿਆਂ ਦੇ ਨਾਲ ਤੁਸੀਂ ਰਹਿਣਾ ਵਾ, ਬੱਚਿਆਂ ਨੂੰ ਜਿਉਂਦੇ ਰੱਖਣਾ, ਤਾਂ ਜਿਉਂਦੇ ਰਹਿਣ ਲਈ ਤੰਦਰੁਸਤ ਰੱਖਣਾ ਵੀ ਜ਼ਰੂਰੀ ਆ। ਤੰਦਰੁਸਤ ਰਹਿ- ਰਹਿਣ ਲਈ ਆਕਸੀਜਨ ਜ਼ਰੂਰੀ ਆ ਤੇ ਆਕਸੀਜਨ ਦੇ ਲਈ ਦਰਖਤ ਜ਼ਰੂਰੀ ਆ ਤੇ ਦਰਖਤ ਤੁਹਾਨੂੰ ਲਾਉਣੇ ਪੈਣੇ ਆ। ਪਾਣੀ ਦੀਆਂ ਗੱਲਾਂ ਤਾਂ ਬਾਅਦ ਦੀਆਂ ਵਾ, ਪਾਣੀ ਤਾਂ ਤੁਸੀਂ ਬੋਤਲ 'ਚ ਲੈਣਾ ਸ਼ੁਰੂ ਕਰ ਹੀ ਦਿੱਤਾ, ਥੋੜੇ ਟਾਈਮ ਨੂੰ ਟੈਂਕਰਾਂ 'ਚ ਵੀ ਸ਼ੁਰੂ ਕਰ ਦੋਗੇ, ਪਰ ਆਕਸੀਜਨ ਦਾ ਪ੍ਰਬੰਧ ਕਰ ਲਓ। ਧੰਨਵਾਦ ਸਾਰਿਆਂ ਦਾ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।